ਵੀਰ ਜੀ, ਮੁਲਾਕਾਤ ਕਿਵੇਂ ਹੋਈ ਸੀ ਤੁਹਾਡੀ? ਜਿਸ ਤਰ੍ਹਾਂ ਭੈਣ ਜੀ ਹੁਣੇ ਹੈਂਡੀਕੈਪ ਨੇ, ਤੁਸੀਂ ਬਿਲਕੁਲ ਠੀਕ ਹੋ।
ਸਾਡੀ ਮੁਲਾਕਾਤ ਮੇਰੇ ਇੱਕ ਫਰੈਂਡ ਦੀ ਮੈਰਿਜ ਸੀਗੀ, ਉਹਦੇ ਵਿੱਚ ਹੋਈ ਸੀਗੀ ਸਰ। ਹਾਂਜੀ, ਉਹਦੇ ਵਿੱਚ ਮੈਰਿਜ ਦੇ ਇਹਨਾਂ ਦੇ ਨਾਲ ਮੈਂ ਰਿਹਾ ਥੋੜ੍ਹਾ ਜਿਹਾ, ਇਹਨਾਂ ਦੇ ਮਤਲਬ ਕਿ ਸਹਾਰਾ ਬਣਿਆ ਸੀ ਇਹਨਾਂ ਦਾ ਮੈਂ। ਤੇ ਉਦੋਂ ਸਾਡੀ ਮੁਲਾਕਾਤ ਹੋਈ ਸੀਗੀ। ਉਹ ਮੁਲਾਕਾਤ ਹੋਣ ਤੋਂ ਬਾਅਦ ਸਾਡੀ ਫਿਰ ਫੋਨ ਤੇ ਗੱਲ ਹੋਣ ਲੱਗ ਗਈ ਇੱਕ ਦੂਜੇ ਨਾਲ। ਇੱਦਾਂ ਵੱਧਦੇ ਵੱਧਦੇ ਗੱਲ ਬਹੁਤ ਅੱਗੇ ਤੱਕ ਆ ਗਈ। ਸਾਨੂੰ ਪਤਾ ਨਹੀਂ ਸੀ ਨਾ ਕਿ ਲਾਈਫ ਇੱਥੇ ਤੱਕ ਲੈ ਆਏਗੀ, ਪਤਾ ਨਹੀਂ ਸੀ ਸਾਨੂੰ। ਪਰ ਚਲੋ, ਲਾਈਫ ਲਿਆਈ, ਬਹੁਤ ਵਧੀਆ ਹੋਇਆ ਸਾਡੀ ਜ਼ਿੰਦਗੀ 'ਚ ਜੋ ਵੀ ਹੋਇਆ, ਖੁਸ਼ ਹਾਂ ਅਸੀਂ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਮੈਂ ਇਹਨਾਂ ਨੂੰ ਇੱਕ ਯਾਰ ਦੋਸਤ ਦੀ ਮੈਰਿਜ ਤੇ ਮਿਲਿਆ ਸੀ ਇਹਨੂੰ, ਜਦੋਂ ਤੁਸੀਂ ਇਹਨਾਂ ਦੀ ਸਹਾਇਤਾ ਕੀਤੀ ਸੀ, ਕੀ ਸੋਚ ਕੇ ਕੀਤੀ ਸੀ ਸਹਾਇਤਾ ਤੁਸੀਂ ਇਹਨਾਂ ਦੀ?
ਮੈਂ ਇੱਕ ਨਾਰਮਲੀ ਪਰਸਨ ਜਿਵੇਂ ਕਰਦਾ, ਦਇਆ ਭਾਵਨਾ ਦੀ ਇੱਛਾ ਦੇ ਨਾਲ ਕਰੀ ਸੀਗੀ। ਹਾਂਜੀ, ਮੈਨੂੰ ਇਹ ਨਹੀਂ ਪਤਾ ਸੀਗਾ ਕਿ ਮੈਂ ਮੇਰੀ ਜ਼ਿੰਦਗੀ ਦਾ ਲਾਈਫ ਪਾਰਟਨਰ ਇਹ ਬਣਨਗੇ। ਮੈਂ ਇੱਕ ਨਾਰਮਲੀ ਤੌਰ ਤੇ ਇਹਨਾਂ ਦੀ ਹੈਲਪ ਕਰੀ ਸੀਗੀ। ਉਹ ਹੈਲਪ ਨੇ ਸ਼ਾਇਦ ਇਹਨਾਂ ਦੇ ਦਿਲ ਦੇ ਵਿੱਚ ਜਗ੍ਹਾ ਬਣਾਤੀ ਮੇਰੀ, ਹਨਾ, ਇੱਕ ਮੇਰੇ ਦਿਲ ਦੇ ਵਿੱਚ ਇਹਨਾਂ ਦੀ ਜਗ੍ਹਾ ਬਣ ਗਈ।
ਕੀ ਹੈਲਪ ਕੀ ਕੀਤੀ ਸੀ ਵੀਰ ਜੀ ਤੁਸੀਂ ਇਹਨਾਂ ਦੀ?
ਜਿਵੇਂ ਮੰਨ ਲਓ ਕਿ ਇਹਨਾਂ ਨੂੰ ਕਿਤੇ ਹਨਾ ਲੈ ਕੇ ਜਾਣਾ ਚੱਕ ਕੇ, ਆਪ ਤਾਂ ਜਾ ਨਹੀਂ ਸਕਦੇ, ਚੜ੍ਹ ਨਹੀਂ ਸਕਦੇ ਹਨਾ ਕਿਸੇ, ਤਾਂ ਮੈਂ ਲੈ ਕੇ ਚੱਕ ਕੇ ਆਪਣੇ ਹੱਥਾਂ ਤੇ ਬਿਠਾਉਣਾ ਜਾਂ ਇਹਨਾਂ ਦੀ ਵੀਲ ਚੇਅਰ ਨੂੰ ਧੱਕਾ ਲਾ ਕੇ ਇਹਨਾਂ ਨੂੰ ਘਰ ਤੱਕ ਛੱਡ ਕੇ ਆਉਣਾ। ਹਾਂਜੀ, ਇਹ ਸਭ ਕੁਝ ਸੀ।
ਮੈਡਮ, ਜਦੋਂ ਤੁਹਾਡੀ ਇਹਨਾਂ ਨੇ ਹੈਲਪ ਕੀਤੀ ਸੀ, ਤੁਸੀਂ ਕੀ ਸੋਚਦੇ ਸੀ ਉਸ ਟਾਈਮ?
ਮੈਂ ਸੋਚਿਆ ਸੀ ਕਿ ਮੈਂ ਕਿਹਾ ਮੇਰੇ ਆਲੇ ਤੋਂ ਕੋਈ ਨਹੀਂ ਆ। ਮੈਂ ਸੋਚਦੀ ਸੀ ਕਿ ਬਹੁਤ ਵਧੀਆ ਫੀਲ ਹੋਇਆ ਜੀ ਮੈਨੂੰ, ਇਹਨਾਂ ਨੇ ਹੈਲਪ ਕੀਤੀ ਜੀ। ਮੈਂ ਸੋਚਿਆ ਨਹੀਂ, ਅੱਜ ਕੱਲ੍ਹ ਪਰਸਨ ਸੋਚ ਸਮਝ ਕੇ ਹੈਲਪ ਕਰਦੇ ਆ ਜੀ। ਜੀ ਇਹਨਾਂ ਨੇ ਕੀਤੀ, ਐਵੇਂ ਲੱਗਿਆ ਨਹੀਂ ਕੋਈ ਦੋਗਲਾ ਜਿਹਾਪਨ, ਨਹੀਂ ਜੀ, ਆਪਣਾਪਨ ਜਿਹਾ ਲੱਗਿਆ ਇਹਨਾਂ ਦੇ ਵਿੱਚ ਜੀ ਮੈਨੂੰ। ਹਾਂਜੀ।
ਜਦੋਂ ਪਹਿਲੀ ਵਾਰ ਇਹਨਾਂ ਨੂੰ ਤੁਸੀਂ ਦੇਖਿਆ ਸੀ, ਤੁਹਾਡੀ ਹੈਲਪ ਕੀਤੀ ਸੀਗੀ, ਠੀਕ ਹੈ ਜੀ, ਜਦੋਂ ਪਹਿਲੀ ਵਾਰ ਮੁਲਾਕਾਤ ਹੋਈ ਸੀ, ਤੁਹਾਨੂੰ ਪਤਾ ਸੀਗਾ ਕਿ ਇਹਨਾਂ ਦੇ ਨਾਲ ਤੁਹਾਡੀ ਮੈਰਿਜ ਹੋ ਜਾਣੀ?
ਨਹੀਂ ਜੀ, ਬਿਲਕੁਲ ਨਹੀਂ ਪਤਾ ਸੀ ਜੀ। ਮੈਂ ਤਾਂ ਅਜੇ ਸੋਚਿਆ ਨਹੀਂ ਸੀ, ਬਸ ਪਰਮਾਤਮਾ ਨੇ ਸਾਨੂੰ ਇੱਥੇ ਤੱਕ ਮਿਲਾਤਾ ਜੀ।